ਇਹ ਨਿਕੰਮੀ ਸਰਕਾਰ ਨੇ ਭਾਨੇ ਸਿੱਧੂ ਨੂੰ ਰਿਹਾ ਤਾਂ ਕੀ ਕਰਨਾ ਸੀ, ਸਗੋਂ ਜਿਨ੍ਹਾਂ ਨੇ ਉਹਨਾਂ ਦੀ ਰਿਹਾਈ ਦੇ ਲਈ ਸਰਕਾਰ ਦੇ ਨਾਲ ਟਾਕਰਾ ਲਿਆ, ਉਹਨਾਂ ਤੇ ਹੀ ਇਹਨਾਂ ਨੇ ਪਰਚਾ ਕਰਾਤਾ। ਲੱਖਾ ਸਿਧਾਣਾ ਸਮੇਤ ਸੋਲਾਂ ਸਤਾਰਾਂ ਜਾਣਿਆਂ ਤੇ ਪਰਚਾ ਦਰਜ ਕਰਾਤਾ ਝੂਠਾ। ਉਸ ਦੇ ਵਿੱਚ ਉਹਦੇ ਭੈਣ ਭਰਾ ਵੀ ਆ ਗਏ, ਉਹ ਭਾਨੇ ਸਿੱਧੂ ਦੇ ਪਿਤਾ ਜੀ ਵੀ ਨੇ। ਸ਼ਰਮ ਚਾਹੀਦੀ ਆ ਇਹੋ ਜਿਹੀ ਸਰਕਾਰ ਨੂੰ। ਇੱਕ ਦੂਜੇ ਪਾਸੇ ਭੌਂਕਣ ਵਾਲੇ ਬੰਦੇ ਬਹੁਤ ਨੇ। ਇੱਕ ਤਾਂ ਕੋਈ ਰੋਮੀ ਆ, ਬਾਹਰ ਬੈਠਾ ਭੌਂਕਦਾ, ਪਤਾ ਨਹੀਂ ਉਹ ਉਹ ਵੀ ਬਹੁਤ ਗਲਤ ਕਹਿੰਦਾ ਭਾਨੇ ਸਿੱਧੂ ਬਾਰੇ, ਲੱਖੇ ਸਿਧਾਣੇ ਬਾਰੇ। ਇੱਕ ਕੋਈ ਕੁੜੀ ਆ ਨੈਣਸੀ ਗਰੇਵਾਲ, ਹਨਾ, ਹੁਣ ਇਹਨੂੰ ਬੋਲਦੇ ਤਾਂ ਵਧੀਆ ਨਹੀਂ ਲੱਗਦੇ। ਕੁੜੀ ਆ, ਅਗਰ ਮੁੰਡਾ ਵੀ ਹੁੰਦਾ ਤਾਂ ਫਿਰ ਦੱਸ ਦਿੰਦੇ ਇਹਨੂੰ। ਉਹ ਬਿਨਾਂ ਫਾਲਤੂ ਤੋਂ ਆਪਦੀ ਟੰਗ ਵਿੱਚ ਅੜਾਈ ਜਾਂਦੀ ਆ ਬਾਹਰ ਬੈਠੀ। ਜੇ ਤੁਹਾਡੇ 'ਚ ਹਿੰਮਤ ਹੈ ਤਾਂ ਤੁਸੀਂ ਗਰਾਊਂਡ 'ਤੇ ਆ ਕੇ ਕੰਮ ਕਰੋ, ਫਿਰ ਪਤਾ ਲੱਗੂ। ਗੱਲਾਂ ਨਾਲ ਨਹੀਂ ਕੁਛ ਹੁੰਦਾ, ਕਿਸੇ ਨੂੰ ਨਿੰਦਣ ਨਾਲ ਨਹੀਂ ਕੁਛ ਹੁੰਦਾ। ਜੇ ਜਿਗਰਾ ਰੱਖਦੇ ਹੋ ਤਾਂ ਗਰਾਊਂਡ 'ਤੇ ਆ ਕੇ ਲੱਖੇ ਸਿਧਾਣੇ ਦੇ ਨਾਲ ਕੰਮ ਕਰਕੇ ਦਿਖਾਓ। ਇਹ ਮਾੜੀਆਂ ਸਰਕਾਰਾਂ ਨੇ, ਹੋਰ ਵੋਟਾਂ ਪਾ ਲਓ। ਲੋਕ ਬਹੁਤ ਗਾਲਾਂ ਕੱਢ ਰਹੇ ਨੇ ਇਹੋ ਜਿਹੀ ਸਰਕਾਰ ਨੂੰ। ਆ ਮੁੰਡੇ ਨੂੰ ਵੀ ਬਈ ਸਲੂਟ ਹੈ ਜਿਹਨੇ ਭਾਨੇ ਸਿੱਧੂ ਦੇ ਹੱਕ ਦੇ ਲਈ ਇੱਕ ਰੈਪ ਲਿਖਿਆ ਤੇ ਐਂਡ ਵਾਲੀ ਲਾਈਨ ਤੁਸੀਂ ਸੁਣੋਗੇ ਤਾਂ ਤੁਸੀਂ ਵੀ ਖੁਸ਼ ਹੋ ਜਾਓਗੇ ਤੇ ਕਹੋਗੇ ਵਾਕਈ ਸਾਨੂੰ ਇਹੋ ਜਿਹਾ ਰਾਜ ਚਾਹੀਦਾ।
ਯੋ ਡਿਫਾਲਟਰ ਲਿਖਾਰੀ, ਤੁਹਾਡੇ ਮੂੰਹੋਂ ਸੁਣਨਾ ਮੈਂ ਸਹੀ ਗੱਲ ਤੇ ਆ ਕੀ ਗੱਲ ਕਰਨ ਲੱਗਾ ਮੈਂ ਬਾਈ ਭਾਨੇ ਸਿੱਧੂ ਦੀ। ਚੰਗਾ ਖਾਵੇ ਚੰਗਾ ਪਾਵੇ ਉਹਨੂੰ ਥੋੜ ਨਹੀਂ ਸੀ, ਸਾਡੇ ਹੱਕਾਂ ਵਿੱਚ ਬੋਲਣੇ ਦੀ ਲੋੜ ਨਹੀਂ ਸੀ। ਸਰਕਾਰੇ ਚੰਗਿਆਂ ਤੋਂ ਕਾਹਤੋਂ ਸਾੜਾ ਹੋ ਗਿਆ, ਤੁਸੀਂ ਮਾੜਾ ਕੀਤਾ ਚੰਗਾ ਚੰਗਾ ਮਾੜਾ ਹੋ ਗਿਆ। ਉਹਨੇ ਦੇਖਿਆ ਨਾ ਦਿਨ ਨਹੀਂ ਦੇਖੀ ਉਹਨੇ ਰਾਤ, ਹੰਝੂ ਰੋਂਦਿਆਂ ਦੇ ਪੂੰਝੇ ਨਹੀਂ ਦੇਖੀ ਜਾਤ ਪਾਤ। ਮਾੜਿਆਂ ਦੇ ਹੱਕ ਵਿੱਚ ਭਾਨਾ ਸਿੱਧੂ ਖੜਿਆ, ਜੇ ਉਹ ਅੜਿਆ ਤਾਂ ਚੋਰ ਠੱਗਾਂ ਨਾਲ ਲੜਿਆ। ਉਹਦੇ ਨਾਲ ਰੱਬ ਖੜੇ ਜਿਹੜਾ ਬੰਦਾ ਏ ਮਹਾਨ, ਪੂਰੀ ਬੜਕਣਾ ਬੋਲੇ ਉੱਤੋਂ ਜੱਟ ਪੂਰਾ ਸਣ। ਸਾਡੀ ਗੰਦੀ ਰਾਜਨੀਤੀ ਮਾੜੇ ਕਰਮ ਨੇ ਲੇਖੇ, ਸਾਨੂੰ ਰਾਜਾ ਚਾਹੀਦਾ ਜੋ ਇੱਕੇ ਅੱਖ ਨਾਲ ਦੇਖੇ। ਗੰਦੀ ਰਾਜਨੀਤੀ ਮਾੜੇ ਕਰਮ ਨੇ ਲੇਖੇ, ਸਾਨੂੰ ਰਾਜਾ ਚਾਹੀਦਾ ਜੋ ਇੱਕੇ ਅੱਖ ਨਾਲ ਦੇਖੇ। ਯੋ।